ਇੰਨੇ ਸਾਲਾਂ ਬਾਅਦ ਰਾਮ ਜੀ ਦਾ ਵਾਪਸ ਆਣਾ, ਇਹ ਬਹੁਤ ਵੱਡੀ ਗੱਲ ਹੈ, ਇਹ ਛੋਟੀ ਗੱਲ ਨਹੀਂ ਹੈ ਕੋਈ। ਕਿਉਂਕਿ ਕਈ ਵਾਰੀ ਐਸਾ ਹੁੰਦਾ ਕਿ ਕਿੰਨਾ ਟਾਈਮ ਹੀ ਨਿਕਲ ਜਾਂਦਾ, ਪਰ ਅਸੀਂ ਖੁਦ ਦੇਖਾਂਗੇ ਸਾਡੇ ਰਾਮ ਜੀ ਦਾ ਮੰਦਰ ਬਣਿਆ, ਸਾਨੂੰ ਬਹੁਤ ਖੁਸ਼ੀ ਹੋਈ ਹੈ। ਕਿਉਂਕਿ ਪਹਿਲੇ ਅਸੀਂ ਇੱਕ ਵਾਰੀ ਅਯੋਧਿਆ ਗਏ ਸੀ, ਸਰਜੂ ਨਦੀ ਵੀ ਦੇਖੀ, ਸਾਰਾ ਕੁਝ ਦੇਖਿਆ, ਇਹ ਸਾਰੇ ਬਣੇ ਸੀ ਉੱਥੇ। ਰਾਮ ਰਾਮ, ਹਰ ਟਾਈਮ ਰਾਮ ਰਾਮ ਬੋਲਦੇ ਆ, ਦਿਨ ਰਾਤ ਰਾਮ ਰਾਮ ਦੀ ਗੂੰਜ ਆਉਂਦੀ ਹੈ। ਮੈਨੂੰ ਨਾ ਬਹੁਤ ਅੱਛਾ ਲੱਗ ਰਿਹਾ ਹੈ ਕਿ ਅੱਜ ਸਾਡੇ ਘਰ ਭਗਤ ਆਏ ਆ, ਅਕਸ਼ਤ ਵੰਡਦੇ ਪਏ ਆ ਹਰ ਗਲੀ ਗਲੀ, ਹਰ ਘਰ ਘਰ 'ਚ। ਤੇ ਇੰਨੇ ਸਾਲਾਂ ਬਾਅਦ ਰਾਮ ਜੀ ਦਾ ਵਾਪਸ ਆਣਾ, ਇਹ ਬਹੁਤ ਵੱਡੀ ਗੱਲ ਹੈ, ਇਹ ਛੋਟੀ ਗੱਲ ਨਹੀਂ ਹੈ ਕੋਈ। ਕਿਉਂਕਿ ਕਈ ਵਾਰੀ ਐਸਾ ਹੁੰਦਾ ਕਿ ਕਿੰਨਾ ਟਾਈਮ ਹੀ ਨਿਕਲ ਜਾਂਦਾ, ਪਰ ਅਸੀਂ ਖੁਦ ਦੇਖਾਂਗੇ ਸਾਡੇ ਰਾਮ ਜੀ ਦਾ ਮੰਦਰ ਬਣਿਆ, ਸਾਨੂੰ ਬਹੁਤ ਖੁਸ਼ੀ ਹੋਈ ਹੈ। ਕਿਉਂਕਿ ਪਹਿਲੇ ਅਸੀਂ ਇੱਕ ਵਾਰੀ ਅਯੋਧਿਆ ਗਏ ਸੀ, ਸਰਜੂ ਨਦੀ ਵੀ ਦੇਖੀ, ਸਾਰਾ ਕੁਝ ਦੇਖਿਆ, ਇਹ ਸਾਰੇ ਬਣੇ ਸੀ ਉੱਥੇ। ਰਾਮ ਰਾਮ, ਹਰ ਟਾਈਮ ਰਾਮ ਰਾਮ ਬੋਲਦੇ ਆ, ਦਿਨ ਰਾਤ ਰਾਮ ਰਾਮ ਦੀ ਗੂੰਜ ਆਉਂਦੀ ਹੈ। ਤੇ ਅੱਜ ਅਸੀਂ ਇਹ ਦੇਖਾਂਗੇ ਸਾਡੇ ਰਾਮ ਜੀ ਦਾ ਪਹਿਲਾਂ ਉੱਥੇ ਇੱਕ ਸਿਰਫ ਨਕਸ਼ਾ ਰੱਖਿਆ ਦਾ ਸੀ। ਜੀ। ਤੇ ਉਹ ਨਕਸ਼ਾ ਹੀ ਦੇਖਿਆ ਤੇ ਸਾਨੂੰ ਬੜੀ ਅੰਦਰੋਂ ਖਿੱਚ ਪਈ ਕਿ ਰਾਮ ਰਾਮ ਪੱਥਰਾਂ ਤੇ ਲਿਖ ਰਹੇ ਸੀ ਸਾਰੇ ਭਗਤ। ਤੇ ਸੋਚਦੇ ਕਿ ਇਹ ਪੱਥਰ ਕਦੋਂ ਲੱਗਣਗੇ ਰਾਮ ਰਾਮ ਦੇ। ਤੇ ਅੱਜ ਉਹ ਤਿਆਰ ਹੋ ਗਿਆ। ਬਹੁਤ ਖੁਸ਼ੀ ਦੀ ਗੱਲ ਹੈ, ਸਾਰੀ ਦੁਨੀਆ ਲਈ ਬਹੁਤ ਖੁਸ਼ੀ ਦੀ ਗੱਲ ਹੈ। ਬਾਹਰ ਦੇ ਲੋਕ ਵੀ ਇਹਦਾ ਬਹੁਤ ਸਮਰਥਨ ਕਰਦੇ ਪਏ ਆ ਤੇ ਸਾਡੇ ਧਾਰੀਵਾਲ 'ਚ ਵੀ ਬਹੁਤ ਖੁਸ਼ੀ ਦਾ ਆਨੰਦ ਹੈ। ਰਾਮ ਰਾਮ ਸਾਡੇ ਅੰਦਰ ਬਾਹਰ ਹੈ।
ਕਿੱਦਾਂ ਦੇਖਦੇ ਹੋ?
ਬਹੁਤ ਅੱਛਾ ਲੱਗਦਾ ਹੈ ਸਾਨੂੰ ਦੇਖ ਕੇ, ਕਿਉਂਕਿ ਮੈਂ ਬਹੁਤ ਵਾਰੀ ਦੇਖੀ ਹੈ ਤਸਵੀਰ। ਜੀ। ਬਾਰ-ਬਾਰ ਫੋਨ ਵਿੱਚ ਵੀ ਆਉਂਦੀ ਪਈ ਹੈ, ਟੀਵੀ 'ਚ ਵੀ ਆਉਂਦੀ ਪਈ ਹੈ। ਪਰ ਜੋ ਅਸੀਂ ਪਹਿਲਾਂ ਦੇਖ ਕੇ ਆਏ ਕਿ ਸਾਨੂੰ ਉਦੋਂ ਦੇਖ ਲਿਆ ਕਿ ਸਾਡੇ ਰਾਮ ਸਾਡੇ ਆਪਣੇ ਪੂਰਵਜ ਨੇ ਸਮਝੋ ਇੱਕ ਕਿਸਮ ਦੇ। ਜੀ। ਤੇ ਅੱਜ ਅਸੀਂ ਉਹਨਾਂ ਨੂੰ ਦੇਖਾਂ ਕਿ ਉਹ ਨਵੇਂ ਘਰ ਵਿੱਚ ਰਾਮ ਬਹਿਣ ਲੱਗੇ ਆ, ਤੇ ਬਹੁਤ ਖੁਸ਼ੀ ਦੀ ਗੱਲ ਹੈ।
ਹਾਂਜੀ, ਜੈ ਸ਼੍ਰੀ ਰਾਮ ਜੀ। ਮੈਂ ਧਾਰੀਵਾਲ ਦੇ ਲੋਕਾਂ ਨੂੰ ਇਹੀ ਕਹਿਣਾ ਚਾਹਾਂਗੀ ਕਿ 22 ਤਰੀਕ ਨੂੰ ਸਾਡੇ ਧਾਰੀਵਾਲ ਬੱਸ ਸਟੈਂਡ 'ਚ ਪ੍ਰੋਗਰਾਮ ਹੋਣ ਜਾ ਰਿਹਾ ਹੈ। ਸਾਰੇ ਹੁੰਮ ਹੁਮਾ ਕੇ ਆਉਣ। ਅੱਜ ਵੀ ਅਸੀਂ ਗਏ ਸੀ ਰਾਤ ਨੂੰ, ਅਕਸ਼ਤ ਸਾਡੇ ਘਰ ਦੇਣ ਆਏ, ਅਕਸ਼ਤ ਫੁੱਲ ਪੁਸ਼ਪ। ਤੇ ਅਸੀਂ ਬਹੁਤ ਹੀ ਆਪਣੇ ਆਪ ਨੂੰ ਸੁਭਾਗਿਆਵਤੀ ਸਮਝਦੇ ਹਾਂ ਕਿ ਸਾਡੇ ਵੀ ਕਰਮਾਂ 'ਚ ਇਹ ਰਾਮਦੂਤਾਂ ਦਾ ਆਉਣਾ ਸੀ ਤੇ ਅਸੀਂ ਬਹੁਤ ਹੀ ਖੁਸ਼ ਹਾਂ। ਅੱਜ ਸਾਰੇ ਸ਼ਹਿਰ ਦੀਆਂ ਲੇਡੀਜ਼ ਇੰਨੀ ਸਰਦੀ ਦੇ ਬਾਵਜੂਦ ਵੀ ਪੂਰਾ ਨਾਲ ਹੁੰਮ ਹੁਮਾ ਕੇ ਆਈਆਂ ਤੇ ਦੇਖ ਕੇ ਬਹੁਤ ਹੀ ਆਨੰਦ ਆਇਆ। ਤੇ ਅਸੀਂ ਇਹੀ ਚਾਹਾਂਗੇ ਕਿ ਹੁਣ ਇਹ ਸਭ ਕੁਝ ਇਦਾਂ ਹੀ ਵਧੀਆ ਅੱਗੇ ਚੱਲਦਾ ਰਹੇ। ਤੇ ਜੈ ਸ਼੍ਰੀ ਰਾਮ ਜੀ।
ਹਾਂਜੀ, ਜੈ ਸ਼੍ਰੀ ਰਾਮ। ਮੇਰਾ ਨਾਮ ਆਸ਼ੀਸ਼ ਹੈ ਤੇ ਮੈਂ ਧਾਰੀਵਾਲ ਦਾ ਰਹਿਣ ਵਾਲਾ ਹਾਂ, ਡਿਸਟ੍ਰਿਕਟ ਗੁਰਦਾਸਪੁਰ ਦਾ। ਤੇ ਕੁਝ ਸਮਾਂ ਪਹਿਲਾਂ ਮੇਰੇ ਘਰ ਰਾਮ ਦੂਤ ਲੈ ਕੇ ਆਏ ਆ, ਅਕਸ਼ਤ ਤੇ ਪੁਸ਼ਪ ਲੈ ਕੇ ਆਏ ਆ। ਤੇ ਸਾਡਾ ਮਤਲਬ ਧਾਰੀਵਾਲ ਸ਼ਹਿਰ ਦਾ ਬਹੁਤ ਹੀ ਰਾਮਮਈ ਮਾਹੌਲ ਬਣਿਆ ਹੋਇਆ ਹੈ ਤੇ ਬਹੁਤ ਹੀ ਖੁਸ਼ੀਆਂ ਦੀ ਲਹਿਰ ਹਰ ਪਾਸੇ ਹੈ ਤੇ ਅਸੀਂ ਬਹੁਤ ਹੀ ਖੁਸ਼ ਹੋਏ ਹਾਂ। ਅਸੀਂ ਸ਼ੁਕਰ ਕਰਦੇ ਹਾਂ ਮਾਲਕ ਦਾ, ਇਹ ਘੜੀ ਆਈ ਹੈ। 22 ਤਰੀਕ ਨੂੰ ਅਸੀਂ ਬਹੁਤ ਹੀ ਭਵਯ ਪ੍ਰੋਗਰਾਮ ਕਰਨ ਜਾ ਰਹੇ ਹਾਂ ਧਾਰੀਵਾਲ ਬੱਸ ਸਟੈਂਡ ਦੇ ਵਿੱਚ, ਤੇ ਜਿਸ ਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਸਾਰੇ ਸ਼ਹਿਰ ਵਾਸੀ ਆਪਣਾ ਸਹਿਯੋਗ ਦੇਣ, ਵੱਧ ਤੋਂ ਵੱਧ ਸਹਿਯੋਗ ਦੇਣ ਤੇ ਖੁਸ਼ੀਆਂ ਪ੍ਰਾਪਤ ਕਰਨ, ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। ਜੈ ਸ਼੍ਰੀ ਰਾਮ।